ਆਹੀ ਤਾਂ ਹੁੰਦਾ ਫਿਰ ਤਰੱਕੀ ਦਾ ਕਾਰਨ ਪੈਸੇ ਕਿੱਥੋਂ ਆਉਣੇ ਨੇ ਕਿੱਥੇ ਲਾਉਣੇ ਨੇ ਇਹੀ ਸਰਕਾਰ ਹੁੰਦੀ ਔਰ ਕੀ ਹੁੰਦੀ ਹੈ ਪੈਸੇ ਤੁਹਾਡੇ ਨੇ ਆ ਮੈਡਲਾਂ ਦੇ ਪੈਸੇ ਨੇ ਇਹ ਮੈਂ ਦੇ ਰਿਆਂ ਜਾਂ ਮੇਰੇ ਘਰੇ ਮਸ਼ੀਨ ਲਾਈ ਹੋਈ ਹੈ ਵੀ ਉੱਥੋਂ ਚੱਪ-ਚੱਪ ਦੇ ਜਾਊਂਗਾ ਮੈਂ ਤੁਹਾਡੇ ਟੈਕਸ ਦਾ ਪੈਸਾ ਹੈ ਕਿਸੇ ਨਾ ਕਿਸੇ ਰੂਪ ਚ ਤੁਸੀਂ ਟੈਕਸ ਅੱਜ ਵੀ ਟੈਕਸ ਦੇ ਕੇ ਆਏ ਹੋ ਤੇਲ ਤਾਂ ਪੋਇਆ ਹੋਊਗਾ ਕਾਰਾਂ ਚ ਆਏ ਹੋਵੋਗੇ ਗੱਡੀਆਂ ਚ ਆਏ ਹੋਵੋ ਤੇਲ ਪੋਇਆ ਹੋਊ ਰਸਤੇ 'ਚ ਟੋਲ ਪਲਾਜ਼ੇ ਵੀ ਆਏ ਹੋਣੇ ਬਾਕੀ ਤਾਂ ਮੈਂ ਬੰਦ ਕਰਤੇ ਜਿਹੜੇ ਸੈਂਟਰ ਵਾਲੇ ਨੇ ਉਹ ਰਹਿੰਦੇ ਨੇ ਬਸ ਉਹ ਵੀ ਕਰਦਾ ਕੋਈ ਨਹੀਂ ਤੇ ਅੱਜ ਵੀ ਟੈਕਸ ਦੇ ਕੇ ਆਏ ਹਾਂ ਠੀਕ ਹੈ ਨਾ ਕਰੇ ਜਾ ਕੇ ਵੀ ਜਦੋਂ ਬਿਜਲੀ ਹੀਟਰ ਚਲਾਉਂਗੇ ਬੱਲਬ ਚਲਾਉਂਗੇ ਟੈਕਸ ਹੈ ਮੋਬਾਈਲ ਫੋਨ ਤੇ ਵਧਾਈਆਂ ਆਉਂਦੀਆਂ ਹੋਣਗੀਆਂ ਕਰਦੇ ਹੋਵੋਗੇ ਹਾਂਜੀ ਅੱਜ ਹੋ ਗਿਆ ਫੰਕਸ਼ਨ ਬਹੁਤ ਵਧੀਆ ਮਿਲ ਗਿਆ ਕਰੋੜ ਰੁਪਿਆ ਉਹ ਵੀ ਟੈਕਸ ਹੈ ਉੱਚੋ ਸੋ ਆਪਣੇ ਆਪ ਨੂੰ ਕਿਸੇ ਗੱਲੋਂ ਇਸ ਗੱਲ ਨੂੰ ਸਮਝੋ ਕਿ ਅਸੀਂ ਤੁਸੀਂ ਯੋਗਦਾਨ ਪਾ ਰਹੇ ਹੋ ਤੁਹਾਨੂੰ ਪੈਸਾ ਤੁਹਾਡਾ ਵਾਪਸ ਮਿਲ ਰਿਹਾ ਹੈ ਪਹਿਲਾਂ ਕਹੋ ਨਹੀਂ ਮਿਲਦਾ ਸੀ ਪਹਿਲਾਂ ਲੀਕੇਜ ਸੀ ਤੁਸੀਂ ਤਾਂ ਦਿੰਦੇ ਸੀ ਟੈਕਸ ਉਹ ਗਾਹਾਂ ਨਹੀਂ ਪਹੁੰਚਾਉਂਦੇ ਸੀ ਰਸਤੇ 'ਚ ਰੁਕ ਜਾਂਦਾ ਸੀ ਪੈਸਾ ਅਸੀਂ ਲੀਕੇਜ ਬੰਦ ਕਰਤੀ ਅਰਵਿੰਦ ਕੇਜਰੀਵਾਲ ਜੀ ਨੇ ਇੱਕੋ ਗੱਲ ਸਿਖਾਈ ਹੈ ਕਿ ਇਮਾਨਦਾਰੀ ਨਾਲ ਕੰਮ ਕਰਨਾ ਬਸ ਇਮਾਨਦਾਰੀ ਸਭ ਤੋਂ ਪਾਰੀ ਤੁਸੀਂ ਇਮਾਨਦਾਰੀ ਨਾਲ ਕੰਮ ਕਰੀ ਚੱਲੋ ਬਾਕੀ ਵਿਰੋਧੀ ਪਾਰਟੀਆਂ ਨੇ ਕੁਰਸੀ ਪਿੱਛੇ ਲੈਣਾ ਹੁੰਦਾ ਹੈ